ਸਤਿ ਸ੍ਰੀ ਅਕਾਲ ਜੀ। ਜਿਹੜੇ ਵੀ ਸਾਡੇ ਚੈਨਲ ਤੇ ਨਵੇਂ ਹੋ, ਸਭ ਤੋਂ ਪਹਿਲਾਂ ਸਬਸਕ੍ਰਾਈਬ ਕਰ ਲਓ ਜੀ ਤੇ ਘੰਟੀ ਦੇ ਬਟਨ ਨੂੰ ਜ਼ਰੂਰ ਦਬਾ ਦਿਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਕੋਲ ਸਿੱਧਾ ਪਹੁੰਚੇ ਤੇ ਤੁਸੀਂ ਇੱਕ ਵੀ ਵੀਡੀਓ ਸਾਡੀ ਮਿਸ ਨਾ ਕਰੋ। ਜੇ ਤੁਸੀਂ ਐਡ ਭੇਜਣੀ ਹੈ ਤਾਂ ਨੰਬਰ ਸੇਵ ਕਰਕੇ WhatsApp ਰਾਹੀਂ ਭੇਜਿਆ ਕਰੋ ਜੀ। ਸਾਰੇ ਵੀਰਾਂ ਨੂੰ ਬੇਨਤੀ ਹੈ। ਤੇ ਇੱਕ ਬੇਨਤੀ ਹੋ ਰਹੀ ਜੀ ਕਿ ਫੁੱਲ ਡਿਟੇਲ ਤੇ ਪਹਿਲਾਂ ਚੈੱਕ ਕਰਕੇ ਫਿਰ ਭੇਜਿਆ ਕਰੋ। ਕਈ ਵੀਰ ਏਰੀਆ ਨਹੀਂ ਭੇਜਦੇ, ਕੋਈ ਰੇਟ ਨਹੀਂ ਦੱਸਦਾ। ਜਦੋਂ ਤੱਕ ਤੁਸੀਂ ਦੱਸ ਦਿਓ ਵੀਰੇ, ਉਦੋਂ ਤੱਕ ਅਸੀਂ ਐਡ ਲਾ ਦਿੱਤੀ ਹੁੰਦੀ ਹੈ। ਇਸ ਕਰਕੇ ਤੁਸੀਂ ਪਹਿਲਾਂ ਪੂਰੀ ਫੁੱਲ ਡਿਟੇਲ ਚੈੱਕ ਕਰਿਆ ਕਰੋ, ਫਿਰ ਭੇਜਿਆ ਕਰੋ ਤੇ ਫੋਨ ਟੇਢਾ ਕਰਕੇ ਵੀਡੀਓ ਬਣਾਇਆ ਕਰੋ। ਅੱਜ ਅਸੀਂ ਲੈ ਕੇ ਆਏ ਦੋ ਐਡਾਂ। ਪਹਿਲਾ ਜੀ ਟਰੈਕਟਰ ਵਾਲੀ ਕੰਬਾਈਨ, ਦੂਜਾ ਲੰਡੀ jeep willy। ਪਹਿਲਾਂ ਗੱਲ ਕਰਦੇ ਆਪਾਂ ਟਰੈਕਟਰ ਵਾਲੀ ਕੰਬਾਈਨ ਦੀ। ਟਰੈਕਟਰ ਵਾਲੀ ਕੰਬਾਈਨ ਹੈ ਜੀ, ਮਾਡਲ 2010 ਹੈ ਜੀ। ਰੇਟ ਮੰਗਿਆ ਵੀਰ ਨੇ 2,50,000। ਏਰੀਆ ਵੀਰ ਦੇ ਜੀ ਰਾਜਸਥਾਨ ਗੰਗਾਨਗਰ। ਮੋਬਾਈਲ ਨੰਬਰ ਹੈ ਜੀ 9610104490, 9610104490। ਇਸ ਨੰਬਰ ਤੇ ਤੁਸੀਂ ਫੋਨ ਕਰਕੇ ਕੰਬਾਈਨ ਖਰੀਦ ਸਕਦੇ ਹੋ ਜੀ। ਕੱਲੀ ਕੰਬਾਈਨ ਸੇਲ ਕਰਨੀ ਹੈ ਜੀ। ਜਿਹੜਾ ਰੇਟ ਦਿਖਾਇਆ ਜਾਂਦਾ ਉਹ ਸਹੀ ਨਹੀਂ ਹੁੰਦਾ, ਮੌਕੇ ਤੇ ਘੱਟ ਵੱਧ ਵੀ ਹੋ ਜਾਂਦਾ। ਇਸ ਕਰਕੇ ਕਿਸਾਨ ਵੀਰ ਨੂੰ ਫੋਨ ਕਰਕੇ ਤੁਸੀਂ ਪਹਿਲਾਂ ਗੱਲ ਕਰ ਲਿਆ ਕਰੋ ਜੀ। ਦੂਜੀ ਹੈ ਜੀ ਲੰਡੀ jeep willy, Mahindra Bolero ਦਾ ਇੰਜਨ, ਪਾਵਰ ਸਟੀਅਰਿੰਗ, ਵੱਡੇ ਗੇਅਰ, ਡੀਜ਼ਲ ਤੇ ਚੱਲਦੀ ਹੈ ਜੀ। 8890 ਕਿਲੋਮੀਟਰ ਚੱਲੀ ਹੋਈ ਹੈ। 1988 ਤੋਂ 2021 ਤੱਕ ਵਿੱਚ ਕਰਵਾਈ ਹੋਈ ਆ। ਰੇਟ ਹੈ ਜੀ 1,90,000। ਏਰੀਆ ਵੀਰ ਦਾ ਮਾਨਸਾ ਜੀ। ਮੋਬਾਈਲ ਨੰਬਰ ਹੈ 62836 7008। ਤੁਸੀਂ ਇਸ ਨੰਬਰ ਤੇ ਫੋਨ ਕਰਕੇ jeep ਖਰੀਦ ਸਕਦੇ ਹੋ ਜੀ। ਤੇ ਇੱਕ ਗੱਲ ਹੋਰ ਜੀ, ਜੇ ਤੁਸੀਂ ਆਪਣੇ ਕਿਸੇ ਵੀ ਤਰ੍ਹਾਂ ਦੇ ਸੰਦਾਂ ਦੀ ਐਡ ਕਰਵਾਉਣੀ ਹੈ, ਚਾਹੇ ਉਹ ਟਰੈਕਟਰ ਕੋਈ ਵੀ ਸੰਦ ਹੈ, ਚਾਹੇ ਗੱਡੀ ਹੈ, ਬਲੈਰੋ, ਆਟੋ ਹੈ, ਰਿਕਸ਼ਾ, ਕੋਈ ਵੀ ਸੰਦ ਹੈ ਤੁਹਾਡਾ, ਤਾਂ ਤੁਸੀਂ 5 ਤੋਂ 7 ਫੋਟੋਆਂ ਜਾਂ ਤੁਸੀਂ ਵੀਡੀਓ ਬਣਾ ਕੇ ਸਾਡੇ ਇਸ ਨੰਬਰ ਤੇ ਭੇਜ ਸਕਦੇ ਹੋ ਜੀ। ਸਾਡਾ ਨੰਬਰ ਹੈ 9877988446। ਐਡ ਕਰਵਾਉਣ ਦਾ ਕੋਈ ਖਰਚਾ ਨਹੀਂ ਜੀ, ਕੋਈ ਕਮਿਸ਼ਨ ਨਹੀਂ, ਬਿਲਕੁਲ ਫ੍ਰੀ ਹੈ। ਇਸ ਕਰਕੇ ਤੁਸੀਂ 5 ਤੋਂ 7 ਫੋਟੋਆਂ ਤੇ ਵੀਡੀਓ ਬਣਾ ਕੇ ਭੇਜ ਸਕਦੇ ਹੋ। ਚਲਦੀ ਚਲਦੀ ਵੀਡੀਓ ਸ਼ੇਅਰ ਕਰਿਆ ਕਰੋ ਤੇ ਲਾਈਕ ਕਰਿਆ ਕਰੋ, ਵੱਧ ਤੋਂ ਵੱਧ WhatsApp ਗਰੁੱਪਾਂ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਵੀ ਕਿਸਾਨ ਵੀਰ ਫਾਇਦਾ ਚੁੱਕ ਸਕਣ ਤੇ ਸੰਦ ਖਰੀਦ ਸਕਣ। ਧੰਨਵਾਦ।